ਮੁਲਾਜ਼ਮ ਸਾਥੀਓ, ਸਤਿ ਸ੍ਰੀ ਅਕਾਲ। ਮੈਂ Kuldeep khokhar, ਸੂਬਾ ਮੀਤ ਪ੍ਰਧਾਨ, ਛਿਆਹਠ ਪੈਂਤੀ ਈਟੀਟੀ ਅਧਿਆਪਕ ਯੂਨੀਅਨ ਪੰਜਾਬ ਤੋਂ। ਸਾਥੀਓ, ਪੰਜਾਬ ਦੇ ਮੁਲਾਜ਼ਮਾਂ ਦੀਆਂ ਵਿੱਤੀ ਮੰਗਾਂ ਨੂੰ ਲੈ ਕੇ ਕੱਲ ਮੋਗਾ ਵਿਖੇ ਇੱਕ ਸੂਬਾ ਪੱਧਰੀ ਕਨਵੈਨਸ਼ਨ ਕੀਤੀ ਜਾ ਰਹੀ ਹੈਗੀ, ਜਿਸ ਦੇ ਵਿੱਚ ਮੰਗ ਕੀਤੀ ਜਾਵੇਗੀ ਕਿ ਪੰਜਾਬ ਦੇ ਮੁਲਾਜ਼ਮਾਂ ਉੱਪਰ, ਜਿਹੜੇ ਮੁਲਾਜ਼ਮ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਮੁਲਾਜ਼ਮਾਂ ਉੱਪਰ ਪ੍ਰੋਪਰ ਪੰਜਾਬ ਪੇ ਸਕੇਲ, ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜੋ ਪੇਂਡੂ ਭੱਤੇ ਬੰਦ ਪਏ ਨੇ ਉਹ ਬਹਾਲ ਕੀਤੇ ਜਾਣ ਔਰ ਪੰਜਾਬ ਦੇ ਮੁਲਾਜ਼ਮਾਂ ਦਾ ਸੋਲਾਂ ਪਰਸੈਂਟ ਡੀ ਹੈਗਾ ਜੋ ਪੰਜਾਬ ਸਰਕਾਰ ਦੱਬੀ ਬੈਠੀ ਹੈਗੀ, ਉਹ ਤੁਰੰਤ ਰਿਲੀਜ਼ ਕੀਤਾ ਜਾਵੇ। ਤਾਂ ਸਾਥੀਓ, ਇਹਨਾਂ ਮੰਗਾਂ ਨੂੰ ਲੈ ਕੇ ਕੱਲ ਪੂਰੇ ਪੰਜਾਬ ਤੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਬਲਾਕਾਂ ਤੋਂ ਮੁਲਾਜ਼ਮ ਹੈਗੇ ਜੋ ਆਪਣੀਆਂ ਵਿੱਤੀ ਮੰਗਾਂ ਦੀ ਮੰਗ ਨੂੰ ਲੈ ਕੇ ਪਹੁੰਚ ਰਹੇ ਨੇ ਮੋਗਾ ਵਿਖੇ। ਤਾਂ ਮੇਰੇ ਸਮੂਹ ਛਿਆਹਠ ਪੈਂਤੀ, ਤੇਈ ਚੌਂਹਠ, ਉਣਾਹਠ ਚੁਰਾਨਵੇਂ ਔਰ ਜੋ ਵੀ ਇਹਨਾਂ ਮੰਗਾਂ ਦੇ ਨਾਲ ਸੰਬੰਧਿਤ ਮੁਲਾਜ਼ਮ ਨੇ, ਉਹਨਾਂ ਨੂੰ ਮੁਲਾਜ਼ਮਾਂ ਨੂੰ ਬੇਨਤੀ ਹੈਗੀ ਕਿ ਕੱਲ ਮੋਗਾ ਵਿਖੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਅਸੀਂ ਆਪਣੀਆਂ ਜੋ ਪੰਜਾਬ ਸਰਕਾਰ ਤੋਂ ਮੰਗਾਂ ਮਨਵਾ ਸਕੀਏ। ਸਾਥੀਓ, ਤੁਸੀਂ ਦੇਖੋ ਕਿ ਜਿਹੜੇ ਮੁਲਾਜ਼ਮ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਸੀ, ਉਹਨਾਂ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਨੇ ਸੈਂਟਰ ਪੇ ਸਕੇਲ ਦੇ ਵਿੱਚ ਪਾਇਆ ਹੋਇਆ ਸੀ। ਤਾਂ ਸਾਥੀਓ, ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਜਿੱਤ ਕੇ ਆਉਂਦੇ ਹੈਗੇ, ਤਾਂ ਪੰਜਾਬ ਸਰਕਾਰ ਨੂੰ ਕੋਰਟ ਦੇ ਡਰਾਵੇ ਤੋਂ ਡਰਦਿਆਂ ਮਾਰਿਆ ਇੱਕ ਝੂਠਾ ਮੂਠਾ ਜਿਹਾ ਇੱਕ ਪੰਜਾਬ ਪੰਜਾਬ ਦਾ ਪੇ ਸਕੇਲ ਸਾਨੂੰ ਦਿੱਤਾ ਗਿਆ। ਸਾਡੇ ਮਨਾਂ ਦੇ ਵਿੱਚ ਉਦੋਂ ਹੀ ਸ਼ੰਕਾ ਪੈਦਾ ਹੋ ਗਿਆ ਸੀ ਜਦੋਂ ਤਿੰਨ ਅਕਤੂਬਰ ਨੂੰ ਐਫ ਡੀ ਦੇ ਵੱਲੋਂ ਇੱਕ ਪੱਤਰ ਜਾਰੀ ਹੁੰਦਾਗਾ, ਜਿਸ ਪੱਤਰ ਦੇ ਵਿੱਚ ਕਿਹਾ ਜਾਂਦਾਗਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਉਹ ਸਕੇਲ ਦਿਓ ਜਦੋਂ ਇਹਨਾਂ ਦੀ ਜੋ ਜੁਆਇਨਿੰਗ ਸੀ ਜਿਹੜੇ ਰੂਲਾਂ ਦੇ ਮੁਤਾਬਕ ਹੋਈ ਸੀ, ਜਿਹੜਾ ਰੂਲਾਂ ਦੇ ਵਿੱਚ ਪੰਜਾਬ ਪੇ ਸਕੇਲ ਸੀ। ਤਾਂ ਸਾਥੀਓ, ਸਾਨੂੰ ਪੰਜਵਾਂ ਪੇ ਸਕੇਲ ਦਿੱਤਾ ਜਾਂਦਾਗਾ, ਪਰ ਉਸ ਤੋਂ ਬਾਅਦ ਐਫ ਡੀ ਇੱਕ ਲੈਟਰ ਜਾਰੀ ਕਰਦੀ ਹੈਗੀ ਕਿ ਜੇ ਮੁਲਾਜ਼ਮਾਂ ਦੀ ਪੰਜਾਬ ਪੇ ਸਕੇਲ ਦੇ ਕਾਰਨ ਸੈਲਰੀ ਘਟ ਜਾਏਗੀ ਤਾਂ ਉਹਨਾਂ ਮੁਲਾਜ਼ਮਾਂ ਨੂੰ ਸੈਂਟਰ ਪੇ ਸਕੇਲ ਦੇ ਵਿੱਚ ਜੋ ਦੁਬਾਰੇ ਰਿਵਾਈਜ਼ ਕੀਤਾ ਜਾਵੇ। ਤਾਂ ਸਾਥੀਓ, ਜੋ ਸਾਡਾ ਸ਼ੱਕ ਸੀ ਉਦੋਂ ਪੱਕਾ ਹੋ ਗਿਆ, ਕਿਉਂਕਿ ਸਰਕਾਰ ਨੇ ਇੱਕ ਬਹਾਨਾ ਬਣਾ ਕੇ ਘੱਟ ਸੈਲਰੀ ਦਾ ਤਾਂ ਜੋ ਪੰਜ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਪੱਤਰ ਜਾਰੀ ਕੀਤਾ ਗਾ, ਜਿਸ ਦੇ ਵਿੱਚ ਲਿਖਿਆ ਗਾ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਜੋ ਸਪੀਕਿੰਗ ਆਰਡਰ ਹੈਗੇ ਉਹ ਦੁਬਾਰੇ ਰਿਵਾਈਜ਼ ਕੀਤੇ ਜਾਣਗੇ ਔਰ ਜੋ ਪੰਜਾਬ ਦੇ ਮੁਲਾਜ਼ਮਾਂ ਨੂੰ ਦੁਬਾਰੇ ਹੀ ਸੱਤਵੇਂ ਪੇ ਸਕੇਲ ਦੇ ਵਿੱਚ, ਸੈਂਟਰ ਪੇ ਸਕੇਲ ਦੇ ਵਿੱਚ ਜੋ ਦੁਬਾਰੇ ਰਿਵਾਈਜ਼ ਕੀਤਾ ਜਾਊਗਾ।
ਤਾਂ ਸਾਥੀਓ, ਤੁਹਾਨੂੰ ਥੋੜੀ ਮੋਟੀ ਖੁਸ਼ੀ ਹੋ ਸਕਦੀ ਹੈਗੀ ਕਿ ਜੋ ਤੁਹਾਡੀ ਬੇਸਿਕ ਹੈਗੀ ਉਹ ਵੱਧ ਗਈ ਹੈਗੀ। ਤਾਂ ਸਾਥੀਓ, ਸਾਡੀ ਜੋ ਸੈਲਰੀ ਹੈਗੀ ਉਹ ਦਸ ਹਜ਼ਾਰ ਵੱਧ ਗਈ ਹੈਗੀ। ਪਰ ਸਾਥੀਓ, ਮੈਂ ਇਹ ਕਹੂੰਗਾ ਕਿ ਅਸੀਂ ਇੱਕ ਛੋਟੀ ਜਿਹੀ ਜਿੱਤ ਪ੍ਰਾਪਤ ਕਰਕੇ ਬਹੁਤ ਵੱਡੀ ਹਾਰ ਪ੍ਰਾਪਤ ਕਰ ਲਈ ਹੈਗੀ, ਕਿਉਂਕਿ ਅਸੀਂ ਦੁਬਾਰੇ ਸੈਂਟਰ ਪੇ ਸਕੇਲ ਦੇ ਵਿੱਚ ਆ ਗਏ। ਤਾਂ ਸਾਥੀਓ, ਇੱਕ ਵਾਰੀ ਸਾਡੀ ਸੈਲਰੀ ਵੱਧ ਗਈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਮੁਲਾਜ਼ਮਾਂ ਉੱਪਰ ਸੱਤਵਾਂ ਪੇ ਕਮਿਸ਼ਨ ਲਾਗੂ ਹੋਣਾਗਾ, ਤਾਂ ਸਾਥੀਓ, ਸਾਡੀ ਸੈਲਰੀ ਬਹੁਤ ਘੱਟ ਵਧਣੀ ਹੈਗੀ ਤੇ ਜੋ ਪੰਜਾਬ ਦੇ ਵਿੱਚ ਜੋ ਪੰਜਾਬ ਦੇ ਮੁਲਾਜ਼ਮ ਨੇ, ਜੋ ਪੰਜਾਬ ਸਕੇਲ ਦੇ ਵਿੱਚ ਹੋਣਗੇ, ਉਹਨਾਂ ਦੀ ਸੈਲਰੀ ਬਹੁਤ ਜ਼ਿਆਦਾ ਵੱਧ ਜਾਊਗੀ। ਜੋ ਸਾਡਾ ਸੈਂਟਰ ਪੇ ਸਕੇਲ ਅਤੇ ਪੰਜਾਬ ਦੇ ਮੁਲਾਜ਼ਮਾਂ ਦਾ ਜੋ ਸੈਲਰੀ ਦਾ ਪਾੜਾ ਬਹੁਤ ਵੱਡਾ ਹੋਣਾਗਾ। ਤਾਂ ਸਾਥੀਓ, ਆਓ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਮੋਗਾ ਵਿਖੇ ਪਹੁੰਚ ਕੇ ਆਪਾਂ ਜੋ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਹੈਗਾ ਉਹ ਆਪਣੇ ਉੱਪਰ ਲਾਗੂ ਕਰਵਾਈਏ, ਜੋ ਸਾਡੀਆਂ ਪੁਰਾਣੀ ਪੈਨਸ਼ਨ ਪ੍ਰਾਪਤੀ ਹੈਗੀ, ਜੋ ਸਾਡੀਆਂ ਹੋਰ ਵਿੱਤੀ ਮੰਗਾਂ ਗੀਆਂ ਉਹ ਵੀ ਮਨਵਾ ਸਕੀਏ। ਮੈਂ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦਾਗਾ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਮੋਗਾ ਵਿਖੇ ਪਹੁੰਚ ਕੇ ਜੋ ਗਿਣਤੀ ਵਧਾਓ ਔਰ ਪੰਜਾਬ ਸਰਕਾਰ ਦੇ ਉੱਪਰ ਆਪਾਂ ਆਪਾਂ ਦਬਾਅ ਬਣਾ ਸਕੀਏ ਕਿ ਅਸੀਂ ਆਪਣੀਆਂ ਜੋ ਵਿੱਤੀ ਮੰਗਾਂ ਗੀਆਂ ਉਹ ਪੂਰੀਆਂ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।